ਤੂੰ ਮੇਰੇ ਕਰਕੇ ਏਡਾ ਵੱਡਾ ਫੈਸਲਾ ਲਿਆ ਹੈ। ਤੂੰ ਮੇਰੇ ਕਰਕੇ ਉਹਨੂੰ ਮਾਫ ਵੀ ਤਾਂ ਕਰ ਸਕਦਾ ਹੈ।
ਹਾਂ ਭੈਣੇ, ਫੈਸਲਾ ਤਾਂ ਮੈਂ ਤੇਰੇ ਕਰਕੇ ਹੀ ਲਿਆ, ਪਰ ਮੈਂ ਤੇਰੇ ਕਰਕੇ ਮਾਫ ਨਹੀਂ ਕਰ ਸਕਦਾ ਉਹਨੂੰ।
ਮੰਮੀ, ਮੈਨੂੰ ਨਹੀਂ ਲੱਗਦਾ ਕਿ ਹੁਣ ਸਭ ਕੁਝ ਪਹਿਲਾਂ ਵਰਗਾ ਹੋ ਜਾਊਗਾ। ਜੇ ਸੱਚ ਪੁੱਛੇ ਮੰਮੀ, ਤਾਂ ਮੈਨੂੰ ਅੱਜ ਬਹੁਤ ਪਛਤਾਵਾ ਹੋ ਰਿਹਾ ਆਪਦੀਆਂ ਗਲਤੀਆਂ ਤੇ, ਵੀ ਮੈਂ ਕਿਉਂ ਕੀਤੀਆਂ, ਕਿਉਂ ਉੱਥੋਂ ਬੈਗ ਚੱਕ ਕੇ ਆਈ।
ਤੂੰ ਇੱਕ ਵਾਰੀ ਮੇਰੇ ਕਹੇ ਤੋਂ ਨਾ ਹੈਪੀ ਨੂੰ ਫੇਰ ਸਮਝਾ ਕੇ ਦੇਖ ਲਾ, ਨਹੀਂ ਤਾਂ ਦੋ ਘਰ ਬਰਬਾਦ ਹੋ ਜਾਣਗੇ। ਨਾਲੇ ਜਦੋਂ ਤਲਾਕ ਹੋ ਜੇ ਨਾ, ਫਿਰ ਧੀ ਪੁੱਤ ਵਿਆਹੁਣਾ ਵੀ ਬਹੁਤ ਔਖਾ।
ਮਾਸੀ ਜੀ, ਮੈਂ ਤਾਂ ਇੱਕ ਵਾਰੀ ਨਹੀਂ, ਹਜ਼ਾਰ ਵਾਰ ਕਹਿ ਕੇ ਦੇਖ ਲਿਆ ਇਹਨੂੰ। ਜਿੱਦਣ ਦੀ ਲਵੀ ਗਈ ਆ, ਮੇਰੀਆਂ ਤਾਂ ਇਹੀ ਗੱਲਾਂ ਚੱਲਦੀਆਂ ਨੇ ਇਹਦੇ ਨਾਲ। ਤਾਂ ਹੀ ਤਾਂ ਵੀਰੇ ਤੈਨੂੰ ਕਹਿੰਨੀ ਆ ਵੀ ਜਾ ਫੜਾਇਆ ਸਾਈ।
ਹਾਂ, ਬਸ ਜਾਨਾ ਮੈਂ, ਠਹਿਰ ਕੇ ਜੀ।
ਵੀਰੇ, ਇਹ ਕੌਣ ਹੈ?
ਇਹ ਤਾਂ ਭੈਣੇ ਲਵੀ ਦਾ ਮਾਮਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂ ਜੀ ਹਾਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਬੈਠੋ ਜੀ।
ਲਵੀ।
ਹਾਂਜੀ ਮੰਮੀ।
ਪੁੱਤ, ਸਿਰ ਨੂੰ ਕੁਛ ਫਰਕ ਹੈ ਹੁਣ?
ਹਾਂਜੀ ਮੰਮੀ, ਫਰਕ ਹੈ, ਗੋਲੀ ਲੈ ਲਈ ਸੀਗੀ।
ਚੱਲ ਠੀਕ ਹੈ।
ਤੁਸੀਂ ਬੈਠੋ ਮਾਮਾ ਜੀ, ਮੈਂ ਚਾਹ ਪਾਣੀ ਲੈ ਕੇ ਆਉਣੀ ਆ।
ਬਸ ਬੇਟਾ ਬਸ, ਚਾਹ ਪਾਣੀ ਮੈਂ ਪੀ ਕੇ ਆਇਆ, ਮੈਂ ਤਾਂ ਦੋ ਗੱਲਾਂ ਹੀ ਕਰਨੀਆਂ ਨੇ।
ਪੁੱਤ, ਤੂੰ ਸਾਰਾ ਦਿਨ ਬੈਠੀ ਸੋਚੀ ਜਾਨੀ ਐ, ਤਾਂ ਤੇਰਾ ਸਿਰ ਇੰਨਾ ਭਾਰੀ ਭਾਰੀ ਰਹਿੰਦਾ। ਤੂੰ ਸੋਚਿਆ ਨਾ ਕਰ।
ਮੰਮੀ, ਸੋਚਾਂ ਕਿਵੇਂ ਨਾ, ਇਹ ਕਿਹੜਾ ਛੋਟੀ ਮੋਟੀ ਗੱਲ ਹੈ। ਹੁਣ ਮੈਨੂੰ ਤਾਂ ਐਂ ਡਰ ਲੱਗਿਆ ਰਹਿੰਦਾ ਹੈ ਵੀ ਅੱਗੇ ਕੀ ਬਣੂਗਾ।
ਮਾਮਾ ਜੀ, ਚਾਹ ਪਾਣੀ ਪੀ ਕੇ ਗੱਲ ਕਰ ਲੈਂਦੇ ਆਪਾਂ, ਨਾਲੇ ਤੁਸੀਂ ਕਿਹੜਾ ਬਗਾਨੇ ਹੋ।
ਚਾਹ ਪਾਣੀ ਵੀ ਪੀ ਲਾਂਗੇ, ਪਹਿਲਾਂ ਮੇਰੀ ਇੱਕ ਗੱਲ ਸੁਣੋ।
ਛੋਟੀ ਮੋਟੀ ਤਾਂ ਹੈ ਨਹੀਂ ਪੁੱਤ ਗੱਲ, ਇਹ ਤਾਂ ਤੇਰੀ ਮੈਂ ਵੀ ਸਮਝਦੀ ਆ, ਪਰ ਤੂੰ ਜਮਾਂ ਹੀ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਊਗਾ। ਮੈਂ ਨਾ ਤੇਰੇ ਮਾਮੇ ਨੂੰ ਭੇਜਿਆ ਹੈਪੀ ਕੋਲੇ, ਮੈਨੂੰ ਪੂਰੀ ਉਮੀਦ ਹੈ ਵੀ ਹੈਪੀ ਉਹਦੀ ਜ਼ਰੂਰ ਮੰਨੂਗਾ। ਸਿਆਣੇ ਬੰਦੇ ਦੀ ਕਦੇ ਮੋੜਦਾ ਨਹੀਂ ਹੁੰਦਾ ਕੋਈ।
ਮੈਨੂੰ ਤਾਂ ਭਾਈ ਭੈਣ ਨੇ ਭੇਜਿਆ ਹੈ। ਲਵੀ ਬਾਰੇ ਦੱਸਿਆ ਸੀ। ਤੁਸੀਂ ਆਪਦਾ ਘਰ ਕਿਉਂ ਖਰਾਬ ਕਰਨ ਲੱਗੇ ਹੋ? ਮਾੜੀਆਂ ਮੋਟੀਆਂ ਗੱਲਾਂ ਕਿਹੜੇ ਘਰ 'ਚ ਨਹੀਂ ਹੁੰਦੀਆਂ? ਤਲਾਕ ਤੱਕ ਗੱਲ ਪਹੁੰਚਾ ਰੱਖੀ ਹੈ ਤੁਸੀਂ।
ਮਾਮਾ ਜੀ, ਤੁਹਾਨੂੰ ਪੂਰੀ ਗੱਲ ਦਾ ਨਹੀਂ ਪਤਾ। ਇਹ ਤਲਾਕ ਤੱਕ ਗੱਲ ਐਵੇਂ ਨਹੀਂ ਆਈ, ਕਿਸੇ ਕਾਰਨੇ ਆਈ ਹੈ।
ਕਾਰਨ ਦਾ ਵੀ ਮੈਨੂੰ ਪਤਾ ਹੈ ਬੇਟਾ, ਇਹ ਗੱਲ ਕਿਉਂ ਤਲਾਕ ਤੱਕ ਪਹੁੰਚੀ ਹੈ। ਗਲਤੀਆਂ ਕਿਤੋਂ ਨਹੀਂ ਹੁੰਦੀਆਂ, ਮੈਂ ਉਹਨਾਂ ਨੂੰ ਵੀ ਜਾ ਕੇ ਸਮਝਾਉਂਗਾ।
ਚਲੋ ਠੀਕ ਹੈ ਮੰਮੀ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਮੰਨਣਗੇ।
ਮਾਮਾ ਜੀ, ਸਮਝਾਉਣ ਵਾਲਾ ਕੰਮ ਤਾਂ ਹੁਣ ਗਿਆ। ਮੈਂ ਤਾਂ ਫੈਸਲਾ ਲੈ ਰੱਖਿਆ, ਮੈਂ ਤਾਂ ਹੁਣ ਤਲਾਕ ਲੈਣਾ ਬਸ।
ਚੱਲ ਪੁੱਤ, ਹੁਣ ਤੂੰ ਜਮੀ ਫਿਕਰ ਨਾ ਕਰ, ਤੇਰੇ ਮਾਮੇ ਦਾ ਫੋਨ ਆਉਣ ਵਾਲਾ ਹੀ ਹੈ, ਫਿਰ ਦੇਖਦੇ ਆਂ ਵੀ ਉੱਥੇ ਕੀ ਬਣਿਆ।
ਠੀਕ ਹੈ ਮੰਮੀ।
ਹਾਂ, ਚੱਲ ਹੁਣ ਤੂੰ ਬਿੰਦ ਝੱਟ ਨਾ ਆਰਾਮ ਕਰ ਲਾ।
ਚੰਗਾ ਜੀ।
ਦੇਖ ਭਾਈ, ਤੂੰ ਸਿਆਣੀ ਐ, ਮੈਨੂੰ ਇਹ ਗੱਲ ਦਾ ਪਤਾ ਹੈ ਵੀ ਤੁਸੀਂ ਇਹ ਘਰ ਕਿਵੇਂ ਬੰਨੇ ਐ। ਜੇ ਤੂੰ ਚਾਹੇ ਅੱਜ ਟੁੱਟਦੇ ਘਰ ਨੂੰ ਜੋੜ ਸਕਦੀ।
ਮਾਮਾ ਜੀ, ਮੈਂ ਵੀ ਇਹੀ ਗੱਲ ਚਾਹੁੰਦੀ ਆ ਵੀ ਮੇਰਾ ਇਹ ਘਰ ਦੁਬਾਰੇ ਵਸ ਜੇ, ਪਰ ਮੈਂ ਵੀ ਹੁਣ ਕੀ ਕਰ ਸਕਦੀ ਆ? ਮੈਂ ਤਾਂ ਇਹਨੂੰ ਸਮਝਾ ਸਮਝਾ ਕੇ ਥੱਕ ਗਈ, ਇਹ ਤਾਂ ਮੇਰੀ ਇੱਕ ਵੀ ਗੱਲ ਨਹੀਂ ਮੰਨ ਰਿਹਾ।
ਭਾਈ, ਜਿੰਨਾ ਨੁਕਸਾਨ ਨਾ ਇਸ ਘਰ ਦਾ ਉਨਾ ਹੀ ਉਸ ਘਰ ਦਾ ਹੈ। ਦੋ ਜ਼ਿੰਦਗੀਆਂ ਬਰਬਾਦ ਹੋਣਗੀਆਂ। ਇਹ ਤਾਂ ਨਿਆਣਾ ਹੈ, ਇੱਕੋ ਹੀ ਗੱਲ ਤੇ ਅੜਿਆ ਹੋਇਆ ਹੈ ਵੀ ਤਲਾਕ ਲੈਣਾ ਹੈ। ਇਹਨੂੰ ਕੀ ਪਤਾ ਹੈ ਇਹ ਗੱਲਾਂ ਦਾ ਵੀ ਕਿੱਥੋਂ ਤੱਕ ਜਾਂਦੀਆਂ ਨੇ।
ਗੱਲ ਤਾਂ ਮਾਮਾ ਜੀ ਤੁਹਾਡੀ ਵੀ ਠੀਕ ਹੈ, ਮੈਨੂੰ ਵੀ ਪਤਾ ਇਹ ਗੱਲਾਂ ਦਾ। ਮੈਂ ਵੀ ਆਪਦੇ ਭਰਾ ਦਾ ਵਿਆਹ ਬੜੇ ਲਾਡਾਂ ਚਾਵਾਂ ਨਾਲ ਕਰਿਆ ਸੀ, ਆ ਥੋੜੇ ਜਿਹੇ ਟਾਈਮ 'ਚ ਹੀ ਗੱਲ ਤਲਾਕ ਤੱਕ ਆ ਗਈ।
ਚੱਲ ਕੋਈ ਨਹੀਂ ਭਾਈ, ਮੈਂ ਵੀ ਉਹਨਾਂ ਨੂੰ ਜਾ ਕੇ ਸਮਝਾਉਣਾ ਤੇ ਤੂੰ ਵੀ ਸਮਝਾ। ਇਹ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ ਹੁੰਦੇ, ਦੁਬਾਰੇ ਵਿਆਹ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਜੇ ਇੱਕ ਵਾਰੀ ਤਲਾਕ ਹੋ ਜੇ।
ਹਾਂ ਮਾਮਾ ਜੀ, ਇਹ ਤਾਂ ਹੈ।
ਕੋਈ ਗੱਲ ਨਹੀਂ ਭਾਈ, ਮੇਰੀ ਤਾਂ ਉਹ ਭਾਣਜੀ ਐ, ਮੈਂ ਬਚਪਨ ਤੋਂ ਜਾਣਦਾ, ਪਤਾ ਨਹੀਂ ਉਹਨੇ ਕਿਵੇਂ ਇਹੋ ਜਿਹੀ ਗਲਤੀ ਕਰ ਲਈ, ਪਰ ਉਹ ਦਿਲ ਦੀ ਮਾੜੀ ਨਹੀਂ। ਮੈਂ ਆਪਦੀ ਭੈਣ ਨੂੰ ਵੀ ਕਹੂੰਗਾ ਵੀ ਬੱਚੀ ਨੂੰ ਤੂੰ ਸਮਝਾ, ਅੱਗੇ ਤੋਂ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਊਗੀ।
ਠੀਕ ਹੈ ਮਾਮਾ ਜੀ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਹਾਂ।
ਬਸ ਭਾਈ, ਚਾਹ ਨੂੰ ਤਾਂ ਕੋਈ ਨਾ, ਹੁਣ ਮੈਨੂੰ ਕੰਮ ਦਾ ਬਹੁਤ ਔਖਾ ਹੈ, ਮੈਂ ਵਿਹਲਾ ਨਹੀਂ ਸੀ, ਮੈਂ ਤਾਂ ਮਸਾ ਮਸਾ ਟਾਈਮ ਕੱਢ ਕੇ ਆਇਆ।
ਲੈ, ਵੀਰੇ ਦਾ ਫੋਨ ਆ ਗਿਆ। ਹਾਂ ਵੀਰੇ, ਜਾਇਆ ਕਿ ਨਹੀਂ ਹਜੇ?
ਹਾਂ ਭੈਣੇ, ਮੈਂ ਪਹੁੰਚ ਗਿਆ ਸੀ, ਉੱਥੇ ਖੜ ਕੇ ਗੱਲ ਕਰ ਰਿਹਾ ਤੇਰੇ ਨਾਲ।
ਅੱਛਾ, ਕੀ ਬਣਿਆ ਫਿਰ? ਹੈਪੀ ਨਾਲ ਹੋਈ ਗੱਲ ਕਿ ਨਹੀਂ?
ਹਾਂ ਭੈਣੇ, ਮੈਂ ਗੱਲ ਕਰੀ ਸੀ, ਹੈਪੀ ਨਾਲ ਗੱਲ ਹੋਈ ਸੀ। ਮੁੰਡਾ ਮੰਨ ਨਹੀਂ ਰਿਹਾ, ਉਹ ਤਾਂ ਕਹਿੰਦਾ ਮੈਂ ਤਲਾਕ ਲੈਣਾ ਹੀ ਲੈਣਾ ਹੈ।
ਫਿਰ ਹੁਣ ਕੀ ਬਣੂ ਵੀਰੇ? ਇਹ ਤਾਂ ਔਖਾ ਹੀ ਹੋ ਜੂ।
ਦੇਖ ਭੈਣੇ, ਹੈਪੀ ਦੀ ਭੈਣ ਤਾਂ ਚਾਹੁੰਦੀ ਹੈ ਵੀ ਇਹ ਤਲਾਕ ਨਾ ਹੋਵੇ, ਘਰ ਬਸਿਆ ਰਹੇ, ਪਰ ਮੁੰਡਾ ਹੀ ਅੜਿਆ ਹੋਇਆ।
ਚੱਲ ਕੋਈ ਨਾ, ਤੂੰ ਆ ਜਾ ਫਿਰ, ਕਰ ਲੈ ਆਪਦੇ ਕੰਮ, ਦੇਖਦੇ ਆਂ ਫਿਰ ਕੀ ਬਣਦਾ।
ਚੱਲ ਠੀਕ ਹੈ ਭੈਣੇ, ਜੇ ਟਾਈਮ ਹੁੰਦਾ ਮੈਂ ਤੇਰੇ ਕੋਲੇ ਵੀ ਆ ਜਾਂਦਾ। ਤੂੰ ਵੀ ਥੋੜਾ ਜਿਹਾ ਕੁੜੀ ਨੂੰ ਸਮਝਾਈ।
ਉਹ ਵੀ ਮਾੜਾ ਜਿਹਾ ਦਿਮਾਗ ਤੋਂ ਕੰਮ ਲਵੇ, ਸਿਆਣੀ ਬਣੇ।
ਹਾਂ ਠੀਕ ਹੈ, ਸਮਝਾਇਆ ਤਾਂ ਹੈਗਾ ਉਹਨੂੰ, ਪਰ ਉਹਦੀ ਗਲਤੀ ਨੇ ਤਾਂ ਇੱਥੇ ਤੱਕ ਗੱਲ ਪਹੁੰਚਾਤੀ।
ਚੱਲ ਠੀਕ ਹੈ ਭੈਣੇ।
ਚੱਲ ਚੰਗਾ ਫਿਰ। ਭੈਣ ਆਉਂਦੀ ਅੱਜ ਤਾਂ। ਸਤਿ ਸ੍ਰੀ ਅਕਾਲ ਭੈਣੇ।
ਹੋਰ ਸਿੰਦਰੇ, ਠੀਕ ਹੈ?
ਹਾਂ ਠੀਕ ਆ, ਬਹਿ ਜਾ। ਹੋਰ ਭੈਣੇ ਤੂੰ ਦੱਸ, ਘਰੇ ਸਾਰਾ ਪਰਿਵਾਰ ਠੀਕ ਹੈ?
ਹਾਂ ਭੈਣੇ, ਸਭ ਠੀਕ ਠਾਕ ਹੈ। ਤੂੰ ਸੁਣਾ ਲਵੀ ਦੀ, ਕੋਈ ਮਾਰਿਆ ਗੇੜਾ ਵਿਆਹ ਤੋਂ ਬਾਅਦ?
ਹਾਂ ਲਵੀ ਆਈ ਵੀ ਹੈ ਇੱਥੇ, ਤੈਨੂੰ ਫੇਰ ਦੱਸਦੀ ਆ, ਪਹਿਲਾਂ ਤੇਰੇ ਵਾਸਤੇ ਪਾਣੀ ਲਿਆਵਾਂ। ਲੈ ਭੈਣੇ ਪਾਣੀ।
ਲੈ ਫੜਾ, ਮੈਨੂੰ ਤਾਂ ਤੇਹ ਲੱਗੀ ਪਈ ਐ।
ਹੋਰ ਤੇ ਤਾਂ ਲੱਗਣੀ ਹੈ, ਗਰਮੀ ਬਹੁਤ ਹੈ।
ਲੈ ਹੁਣ ਦੱਸ ਸਿੰਦਰੇ, ਤੂੰ ਲਵੀ ਬਾਰੇ ਕੀ ਕਹਿੰਦੀ ਸੀ?
ਕੀ ਦੱਸਾਂ ਭੈਣੇ ਤੈਨੂੰ, ਲਵੀ ਤਾਂ ਲੜ ਕੇ ਉੱਥੋਂ ਇੱਥੇ ਆ ਗਈ, ਉਹਨੂੰ ਤਾਂ ਮਹੀਨਾ ਹੋ ਗਿਆ ਬੈਠੀ ਨੂੰ, ਉਹਦਾ ਤਲਾਕ ਤੱਕ ਗੱਲ ਪਹੁੰਚੀ ਪਈ ਹੈ।
ਇਹੀ ਜੀ ਕੀ ਗੱਲ ਹੋ ਗਈ ਉਹਦੇ ਸਹੁਰੇ, ਜਿਹੜੀ ਤਲਾਕ ਤੱਕ ਗੱਲ ਆ ਗਈ?
ਹੋਣਾ ਕੀ ਸੀ, ਇਹਦੀ ਨਣਦ ਇਹਨੂੰ ਟੋਕ ਟਕਾਈ ਕਰਦੀ ਸੀ, ਇਹਨੇ ਅੰਦਰ ਬੰਦ ਕਰਤੀ, ਉਹਨੂੰ ਜਿੰਦਾ ਲਾਤਾ। ਉਹ ਜਦੋਂ ਹੈਪੀ ਆਇਆ, ਸਾਰੀ ਗੱਲ ਦਾ ਉਹਨੂੰ ਪਤਾ ਲੱਗ ਗਿਆ। ਚੱਲ ਉਹ ਦੋਨੇ ਜਾਣੇ ਇਹਨੂੰ ਬੁਲਾਉਣੋਂ ਹਟ ਗਏ, ਇਹ ਚੱਕ ਕੇ ਬੈਗ ਇੱਥੇ ਆ ਗਈ। ਉਦੋਂ ਬਾਅਦ ਹੈਪੀ ਆ ਗਿਆ ਤਲਾਕ ਦੇ ਕਾਗਜ਼ ਲੈ ਕੇ, ਕਹਿੰਦਾ ਮੈਂ ਤਾਂ ਤਲਾਕ ਦੇਊਂਗਾ।
ਫਿਰ ਸਿੰਦਰੇ ਤੇ ਉਹਦੀ ਭੈਣ ਨਾਲ ਗੱਲ ਕਰ ਲੈਣੀ ਸੀ, ਕਿਉਂ ਆਪਣੀ ਕੁੜੀ ਦੀ ਗਲਤੀ ਸੀ।
ਕਰੀ ਸੀ ਉਹਦੀ ਭੈਣ ਨਾਲ ਗੱਲ, ਉਹ ਕਹਿੰਦੀ ਹੈਪੀ ਨੂੰ ਮੈਂ ਬਹੁਤ ਸਮਝਾ ਕੇ ਦੇਖ ਲਿਆ, ਪਰ ਮੇਰੀ ਤਾਂ ਮੰਨਦਾ ਨਹੀਂ ਹੈਗਾ।
ਫਿਰ ਤੂੰ ਇਧਰੋਂ ਕਿਸੇ ਨੂੰ ਹੋਰ ਭੇਜ ਕੇ ਦੇਖ ਲੈਂਦੀ, ਹੈਪੀ ਨੂੰ ਸਮਝਾ ਆਉਂਦਾ।
ਭੇਜਿਆ ਸੀ ਭੈਣੇ ਮੈਂ ਲਵੀ ਦੇ ਮਾਮੇ ਨੂੰ, ਪਰ ਉਹਨੇ ਦੱਸਿਆ, ਕਹਿੰਦਾ ਪ੍ਰਾਹੁਣਾ ਤਾਂ ਇੱਕੋ ਹੀ ਜਿੱਦ ਤੇ ਅੜਿਆ ਪਿਆ, ਮੰਨਦਾ ਨਹੀਂ ਹੈਗਾ, ਕਹਿੰਦਾ ਮੈਂ ਤਾਂ ਤਲਾਕ ਲੈਣਾ।
ਇਹ ਤਾਂ ਸਿੰਦਰੇ ਔਖਾ ਹੀ ਹੋ ਗਿਆ, ਫਿਰ ਕੀ ਬਣੂਗਾ ਹੁਣ?
ਚੱਲ ਦੇਖਦੇ ਆ ਭੈਣੇ ਕੀ ਬਣਦਾ। ਲੈ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਵੀਰੇ, ਤੂੰ ਵਿੱਚੋਂ ਉੱਠ ਕੇ ਕਾਹਦੇ ਲਈ ਵਗ ਗਿਆ? ਉਹ ਸਿਆਣਾ ਬਿਆਣਾ ਬੰਦਾ ਬੈਠਾ ਸੀ, ਅਗਲਾ ਕੀ ਸੋਚਦਾ ਹੋਊਗਾ? ਐਵੇਂ ਚੰਗਾ ਲੱਗਦਾ ਹੈ?
ਮੈਨੂੰ ਪਤਾ ਹੈ ਭੈਣੇ ਵੀ ਇਹ ਗੱਲ ਚੰਗੀ ਤਾਂ ਹੈ ਨਹੀਂ ਮੇਰੀ ਉੱਠ ਕੇ ਜਾਣ ਵਾਲੀ, ਪਰ ਮੈਨੂੰ ਪਤਾ ਸੀ ਵੀ ਉਹ ਸਮਝਾਉਣ ਆਇਆ ਮੈਨੂੰ। ਜਦ ਮੈਂ ਕਹੀ ਜਾਂਦਾ ਵੀ ਮੈਂ ਤਾਂ ਤਲਾਕ ਲੈਣਾ ਹੈ, ਫਿਰ ਉਹ ਕਿਉਂ ਬਾਰ-ਬਾਰ ਕਹੀ ਜਾਂਦਾ ਸੀ ਵੀ ਇਹ ਠੀਕ ਨਹੀਂ, ਠੀਕ ਨਹੀਂ।
ਦੇਖ ਵੀਰੇ, ਸਿਆਣਾ ਬੰਦਾ ਤਾਂ ਘਰ ਜੋੜਨ ਵਾਲੀਆਂ ਗੱਲਾਂ ਹੀ ਕਰਦਾ ਹੈ। ਤੈਨੂੰ ਤਾਂ ਉਹ ਸਮਝਾਉਣ ਆਇਆ ਸੀਗਾ, ਤੈਨੂੰ ਉਹਦੀਆਂ ਗੱਲਾਂ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ।
ਭੈਣੇ ਦੇਖ, ਪਹਿਲਾਂ ਉਹਨਾਂ ਨੇ ਫੋਨ ਕੀਤਾ, ਫਿਰ ਹੁਣ ਉਹਨੇ ਮਾਮੇ ਨੂੰ ਭੇਜਤਾ। ਹੁਣ ਤਾਂ ਜਿਹੜਾ ਮਰਜ਼ੀ ਆ ਜੇ, ਮੈਂ ਨਹੀਂ ਆਪਦਾ ਫੈਸਲਾ ਬਦਲਦਾ।
ਉਹਦੀ ਸਿਆਣੇ ਬਿਆਣੇ ਦੀ ਤਾਂ ਲਾਜ ਰੱਖ ਲੈਂਦਾ, ਉਹ ਵਿਚਾਰਾ ਏਡੀ ਦੂਰੋਂ ਚੱਲ ਕੇ ਆਇਆ।
ਨਾ ਲਾਜ ਰੱਖਣ ਨੂੰ ਭੈਣੇ ਮੈਂ ਕਿਹੜਾ ਉਹਨੂੰ ਕੁਝ ਗਲਤ ਕਹਿਤਾ? ਮੈਂ ਤਾਂ ਆਪਦਾ ਫੈਸਲਾ ਹੀ ਦੱਸਿਆ। ਕੀ ਹੁਣ ਮੈਨੂੰ ਆਪਦਾ ਫੈਸਲਾ ਦੱਸਣ ਦਾ ਕੋਈ ਹੱਕ ਹੀ ਨਹੀਂ ਹੈਗਾ? ਉਹ ਤਾਂ ਹੁਣ ਜਾਣ ਕੇ ਮਿੱਠੇ ਬਣਦੇ ਨੇ, ਉਹ ਤਾਂ ਲਵੀ ਦੀਆਂ ਗਲਤੀਆਂ ਤੇ ਪਰਦੇ ਪਾਉਂਦੇ ਨੇ। ਹੁਣ ਤੂੰ ਹੀ ਉਹਦੀਆਂ ਗੱਲਾਂ 'ਚ ਆ ਗਈ, ਮੈਂ ਨਹੀਂ ਆਉਂਦਾ ਹੈਗਾ।
ਚੱਲ ਵੇ ਵੀਰੇ, ਤੈਨੂੰ ਕੌਣ ਸਮਝਾਵੇ, ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਹੇ ਵਾਹਿਗੁਰੂ, ਹੁਣ ਤਾਂ ਤੂੰ ਹੀ ਸਾਡੇ ਘਰ ਨੂੰ ਟੁੱਟਣ ਤੋਂ ਬਚਾ ਸਕਦਾ ਹੈ।
ਕੀ ਕਰਾਂ, ਕੋਈ ਗੱਲ ਰਾਹ ਹੀ ਨਹੀਂ ਪੈਂਦੀ। ਉਹਦੀ ਭੈਣ ਨੂੰ ਮੈਂ ਫੋਨ ਕਰਕੇ ਦੇਖ ਲਿਆ, ਇਹਦੇ ਮਾਮੇ ਨੂੰ ਭੇਜ ਕੇ ਦੇਖ ਲਿਆ, ਹੈਪੀ ਤਾਂ ਇੱਕੋ ਹੀ ਗੱਲ ਤੇ ਅੜਿਆ ਬੈਠਾ।
ਮੈਂ ਤਾਂ ਆਪਣਾ ਸਾਰਾ ਜ਼ੋਰ ਲਾਤਾ ਆਪਣੇ ਭਰਾ ਨੂੰ ਮਨਾਉਣ ਲਈ, ਪਰ ਉਹਨੇ ਮੇਰੀ ਇੱਕ ਨਹੀਂ ਮੰਨੀ।
ਹੁਣ ਮੈਂ ਤਾਂ ਆਪਦੀ ਪੂਰੀ ਵਾਹ ਲਾ ਲਈ, ਏਦੂ ਉੱਤੇ ਦੀ ਮੈਂ ਕਰ ਵੀ ਕੀ ਸਕਦੀ ਆ।
ਹੁਣ ਤੂੰ ਹੀ ਕੋਈ ਚਮਤਕਾਰ ਕਰ ਵੀ ਮੇਰੇ ਵੀਰ ਦਾ ਘਰ ਮੇਰੇ ਜਿੰਦੇ ਜੀ ਦੁਬਾਰੇ ਵਸ ਜੇ। ਹੇ ਪਰਮਾਤਮਾ, ਮਿਹਰ ਕਰੀ।
ਠੀਕ ਹੈ ਪੁੱਤ ਹੁਣ?
ਹਾਂਜੀ ਮੰਮੀ, ਠੀਕ ਆ। ਤੁਸੀਂ ਇਕੱਲੇ ਜੇ ਬੈਠੇ ਹੋ, ਤਾਨੀਆ ਕਿੱਥੇ ਆ?
ਤਾਨੀਆ ਦਾ ਅੱਜ ਪ੍ਰੈਕਟੀਕਲ ਦਾ ਪੇਪਰ ਸੀ ਪੁੱਤ, ਉਹ ਗਈ ਵੀ ਐ।
ਅੱਛਾ।
ਹੋਰ ਅੱਜ ਤਾਂ ਤੇਰੀ ਭੂਆ ਵੀ ਆ ਕੇ ਗਈ ਐ, ਮੈਂ ਤਾਂ ਤੈਨੂੰ ਠਾਇਆ ਨਹੀਂ ਵੀ ਚੱਲ ਸੁੱਤੀ ਪਈ ਐ।
ਤੁਸੀਂ ਮੰਮੀ ਮੈਨੂੰ ਠਾ ਲੈਣਾ ਸੀਗਾ, ਨਾਲੇ ਮੈਂ ਮਿਲ ਲੈਂਦੀ ਭੂਆ ਨੂੰ। ਸੱਚ ਮਾਮੇ ਦਾ ਫੋਨ ਨਹੀਂ ਆਇਆ?
ਹਾਂ ਪੁੱਤ, ਆਇਆ ਸੀ ਤੇਰੇ ਮਾਮੇ ਦਾ ਫੋਨ, ਪਰ ਹੈਪੀ ਨੂੰ ਬਹੁਤ ਸਮਝਾਇਆ, ਹੈਪੀ ਮੰਨਿਆ ਨਹੀਂ ਹੈਗਾ।
ਮੰਮੀ, ਫਿਰ ਹੁਣ ਕੀ ਬਣੂਗਾ?
ਚੱਲ ਕੋਈ ਨਾ ਪੁੱਤ, ਹੁਣ ਦੇਖਦੇ ਆ ਕੋਈ ਨਾ ਕੀ ਬਣੂਗਾ, ਤੂੰ ਰੋ ਨਾ।
ਆਪਦੇ ਭਰਾ ਦਾ ਘਰ ਉਜਾੜਨ 'ਚ ਮੈਂ ਹੀ ਖੁਦ ਜ਼ਿੰਮੇਵਾਰ ਹਾਂ। ਜੇ ਮੈਂ ਨਾ ਉਹਨੂੰ ਸਾਰੀਆਂ ਗੱਲਾਂ ਦੱਸਦੀ ਤੇ ਨਾ ਅੱਜ ਆਹ ਨੌਬਤ ਆਉਂਦੀ। ਮੈਂ ਆਪਦੇ ਢਿੱਡ 'ਚ ਹੀ ਰੱਖ ਲੈਂਦੀ। ਹੁਣ ਮੈਨੂੰ ਆਪਣੇ ਆਪ 'ਚ ਇੰਨਾ ਪਛਤਾਵਾ ਹੋ ਰਿਹਾ ਏ, ਮੈਂ ਕਿਉਂ ਦੱਸਿਆ ਇਹਨੂੰ? ਜਿੱਥੇ ਅੱਗੇ ਦੁੱਖ ਝੱਲਦੀ ਸੀ, ਔਖੀ ਸੌਖੀ ਹੋਰ ਝੱਲ ਲੈਂਦੀ, ਮੇਰੇ ਭਰਾ ਦਾ ਘਰ ਤਾਂ ਵਸਿਆ ਰਹਿੰਦਾ। ਅੱਜ ਤਲਾਕ ਤੱਕ ਗੱਲਾਂ ਪਹੁੰਚ ਗਈਆਂ। ਮੇਰਾ ਭਰਾ ਤਾਂ ਜਿਹੋ ਜਿਹਾ ਵਿਆਹਿਆ ਤੇ ਉਹੋ ਜਿਹਾ ਨਾ ਵਿਆਹਿਆ, ਮੇਰਾ ਭਰਾ ਤਾਂ ਉਹ ਜਿਹਾ ਦਾ ਉਹੀ ਰਹਿ ਗਿਆ। ਇਹ ਜੋ ਸਾਰਾ ਕੁਝ ਹੋਇਆ ਏ, ਇਹਦੇ ਸਾਰੇ ਦੀ ਜ਼ਿੰਮੇਵਾਰ ਮੈਂ ਹੀ ਆ।
ਹੈਲੋ ਜੀ, ਮੈਂ ਤਲਾਕ ਦੇ ਕਾਗਜ਼ਾਂ ਤੇ ਸਾਈਨ ਨਹੀਂ ਕਰਨੇ। ਜੇ ਮੈਂ ਸਾਈਨ ਕਰਤੇ ਤਾਂ ਇਹ ਰਿਸ਼ਤਾ ਟੁੱਟ ਜੂ।
ਰਿਸ਼ਤਾ ਤਾਂ ਹੁਣ ਇਹ ਟੁੱਟ ਕੇ ਹੀ ਰਹੂਗਾ। ਤੂੰ ਜੀਹਤੋਂ ਮਰਜ਼ੀ ਫੋਨ ਕਰਾ, ਚਾਹੇ ਜਿਹਨੂੰ ਮਰਜ਼ੀ ਉਰੇ ਭੇਜ, ਪਰ ਮੈਂ ਨਹੀਂ ਮੰਨਣਾ ਹੁਣ। ਤਲਾਕ ਤਾਂ ਤੈਨੂੰ ਦੇਣਾ ਹੀ ਪਊਗਾ।
ਜੀ ਤੁਸੀਂ ਇੱਕ ਵਾਰੀ ਤਾਂ ਸੋਚੋ, ਆਪਣਾ ਘਰ ਖਰਾਬ ਹੋ ਜਾਊਗਾ।
ਇਹ ਸਭ ਦੀ ਜ਼ਿੰਮੇਵਾਰ ਵੀ ਤੂੰ ਹੀ ਐ, ਤੇਰੇ ਕਾਰਨ ਹੀ ਹੋਇਆ ਜਿਹੜਾ ਕੁਝ ਹੋਇਆ। ਤੂੰ ਚੁੱਪ ਕਰਕੇ ਸਾਈਨ ਕਰ ਦੇ ਕਾਗਜ਼ਾਂ ਤੇ, ਮੈਂ ਲੈ ਕੇ ਜਾਣੇ ਨੇ ਛੇਤੀ।
Hello, hello.
ਅੱਛਾ ਵੀਰੇ, ਹੁਣ ਤੂੰ ਮੰਨਦਾ ਨਹੀਂ, ਨਾ ਮੰਨ। ਮੈਨੂੰ ਪਤਾ ਤੇਰਾ ਘਰ ਮੈਂ ਹੀ ਪੱਟਿਆ ਹੈ, ਤੇ ਇਹਦੀ ਸਜ਼ਾ ਵੀ ਮੈਨੂੰ ਹੀ ਮਿਲਣੀ ਚਾਹੀਦੀ ਹੈ। ਮੇਰੇ ਮਰੀ ਤੋਂ ਬਾਅਦ ਵੀ ਤਾਂ ਮੰਨੇਗਾ ਹੀ।
ਤੂੰ ਕਮਲੀ ਹੋਈ ਆ ਭੈਣੇ? ਇਹ ਕੀ ਕਰਨ ਲੱਗੀ ਸੀ ਤੂੰ? ਤੂੰ ਤਾਂ ਮੈਨੂੰ ਜ਼ਮੀਨ ਅਨਾਥ ਕਰਨ ਤੇ ਤੁਲ ਗਈ ਸੀ। ਨਾਲੇ ਤੈਨੂੰ ਚੰਗਾ ਭਲਾ ਪਤਾ ਵੀ ਤੇਰੇ ਬਿਨਾਂ ਮੇਰਾ ਹੈ ਕੌਣ ਆ ਉਰੇ। ਨਾ ਇਹੋ ਜਿਹਾ ਤੈਨੂੰ ਕੀ ਹੋ ਗਿਆ ਜਿਹੜੀ ਤੂੰ ਆਪਦੀ ਜਾਨ ਦੇਣ ਲੱਗੀ ਸੀ?
ਵੀਰੇ, ਮਰਦੀ ਨਾ ਤਾਂ ਹੋਰ ਕੀ ਕਰਦੀ? ਮੈਂ ਤਾਂ ਤੈਨੂੰ ਗੱਲਾਂ ਦੱਸ ਕੇ ਹੁਣ ਪਛਤਾ ਰਹੀ ਆ। ਜੇ ਮੈਂ ਤੈਨੂੰ ਨਾ ਗੱਲਾਂ ਦੱਸਦੀ ਤੇ ਅੱਜ ਮੇਰੀ ਭਾਬੀ ਮੇਰੇ ਘਰੇ ਹੁੰਦੀ।
ਸੁੱਖਾਂ ਸੁੱਖ ਕੇ ਤਾਂ ਵੀਰੇ ਤੇਰਾ ਘਰ ਵਸਾਇਆ ਮੈਂ, ਅੱਜ ਉਹੀ ਘਰ ਟੁੱਟਦਾ ਮੈਂ ਕਿਵੇਂ ਦੇਖ ਲਾਂ?
ਭੈਣੇ, ਮਰਨ ਨਾਲ ਕਿਹੜਾ ਫਿਰ ਘਰ ਬਸ ਜਾਂਦਾ, ਇਹ ਤਾਂ ਹੋਰ ਉੱਜੜ ਜਾਂਦਾ ਸਗੋਂ।
ਤੈਨੂੰ ਸਮਝਾ ਸਮਝਾ ਕੇ ਤਾਂ ਮੈਂ ਥੱਕ ਗਈ, ਤੂੰ ਵੀ ਨਹੀਂ ਮੰਨਿਆ। ਹੋਰ ਮੈਂ ਮਰਦੀ ਨਾ ਤਾਂ ਕੀ ਕਰਦੀ? ਜੇ ਤੂੰ ਹਜੇ ਵੀ ਮੈਨੂੰ ਜੱਗ ਤੇ ਦੇਖਣਾ ਚਾਹੁੰਦਾ ਨਾ, ਤਾਂ ਮੇਰੇ ਕਹੇ ਤੇ ਲਵੀ ਨੂੰ ਲੈ ਆ ਤੇ ਭੁੱਲ ਜਾ ਸਾਰਾ ਕੁਝ।
ਚੱਲ ਠੀਕ ਹੈ ਭੈਣੇ, ਮੈਂ ਲੈ ਆਉਣਾ ਲਵੀ ਨੂੰ। ਮੈਂ ਤੇਰੀਆਂ ਦਿੱਤੀਆਂ ਕੁਰਬਾਨੀਆਂ ਦਾ ਹੋਰ ਤਾਂ ਕੁਝ ਨਹੀਂ ਮੋੜ ਸਕਦਾ, ਪਰ ਮੈਂ ਤੇਰੀ ਇਹ ਇੱਛਾ ਜ਼ਰੂਰ ਪੂਰੀ ਕਰੂੰਗਾ। ਪਰ ਮੇਰੇ ਨਾਲ ਵਾਅਦਾ ਕਰ ਵੀ ਤੂੰ ਇਹੋ ਜਿਹਾ ਕਦਮ ਨਹੀਂ ਚੱਕੇਂਗੀ ਜ਼ਿੰਦਗੀ 'ਚ ਕਦੇ।
ਬਸ ਠੀਕ ਹੈ ਵੀਰੇ, ਮੈਂ ਤਾਂ ਤੁਹਾਨੂੰ ਦੋਨਾਂ ਨੂੰ ਹੱਸਦੇ ਖੇਡਦੇ ਦੇਖਣਾ ਚਾਹੁੰਦੀ ਆ।
ਚੱਲ ਠੀਕ ਹੈ ਭੈਣੇ, ਮੈਂ ਕੱਪੜੇ ਪਾ ਕੇ ਨਾ ਜਾਣਾ, ਫਿਰ ਮੈਂ ਲਿਆਉਣਾ ਲਵੀ ਨੂੰ। ਚੰਗਾ, ਤੂੰ ਰੋ ਨਾ, ਬਸ ਤੂੰ ਚੁੱਪ ਕਰ ਜਾ ਹੁਣ।
ਤੂੰ ਕਿਵੇਂ ਰੋਂਦੀ ਆਉਣੀ ਆ ਹੈ? ਨਾਲੇ ਆ ਕਾਗਜ਼ ਚੱਕੇ ਨੇ। ਚੁੱਪ ਕਰ।
ਮੰਮੀ, ਮੇਰਾ ਸਾਰਾ ਕੁਝ ਖਤਮ ਹੋ ਗਿਆ। ਜਿਹੜੀ ਮੈਨੂੰ ਥੋੜੀ ਬਹੁਤੀ ਆਸ ਸੀ ਨਾ, ਅੱਜ ਉਹ ਵੀ ਮੁੱਕ ਗਈ। ਮੈਂ ਇਹਨਾਂ ਨੂੰ ਫੋਨ ਕਰਿਆ ਸੀਗਾ, ਕਹਿੰਦੇ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ ਦੇ, ਮੇਰੇ ਵੱਲੋਂ ਤਾਂ ਰਿਸ਼ਤਾ ਖਤਮ ਹੈ।
ਚੱਲ ਧੀਏ ਚੁੱਪ ਕਰ, ਜੋ ਕਰਮਾਂ 'ਚ ਲਿਖਿਆ ਉਹ ਹੋ ਕੇ ਹੀ ਰਹਿਣਾ।
ਮੰਮੀ, ਮੈਂ ਆਪਦੇ ਹੱਥੀਂ ਆਪਦੀ ਜ਼ਿੰਦਗੀ ਬਰਬਾਦ ਕਰ ਲਈ। ਜੇ ਮੈਂ ਗਲਤੀਆਂ ਕੀਤੀਆਂ ਤਾਂ ਅੱਜ ਸਜ਼ਾ ਭੁਗਤਦੀ ਆ।
ਪੁੱਤ, ਆਪਦੀ ਜ਼ਿੰਦਗੀ ਤੂੰ ਨਹੀਂ ਖਰਾਬ ਕੀਤੀ, ਇਹਦਾ ਕਾਰਨ ਮੈਂ ਆ। ਜੇ ਮੈਂ ਤੇਰੇ ਨਾ ਕੰਨ ਭਰਦੀ ਤਾਂ ਤੇਰਾ ਅੱਜ ਘਰ ਖਰਾਬ ਨਾ ਹੁੰਦਾ। ਗਲਤੀ ਤਾਂ ਪੁੱਤ ਮੇਰੀ ਹੈ, ਜਿਹੜੀ ਮੈਂ ਮਾੜੇ ਟਾਈਮ ਤੇਰੀ ਤਾਈ ਦੀਆਂ ਗੱਲਾਂ 'ਚ ਆ ਗਈ।
ਮੰਮੀ, ਤਾਈ ਨੇ ਇਹ ਜਿਹਾ ਕੀ ਕਹਿਤਾ ਸੀ ਤੁਹਾਨੂੰ?
ਪੁੱਤ, ਤੇਰੇ ਵਿਆਹ ਤੋਂ ਬਾਅਦ ਤੇਰੀ ਤਾਈ ਵਧਾਈਆਂ ਦੇਣ ਆਈ ਸੀ।
ਵਧਾਈਆਂ ਭੈਣੇ ਸਿੰਦਰੇ ਲਵੀ ਦੇ ਵਿਆਹ ਦੀਆਂ। ਮੈਂ ਤਾਂ ਆਖਿਆ ਚੱਲ ਲੈ ਵਧਾਈਆਂ ਦੇ ਕੇ ਆਵਾਂ, ਲਵੀ ਦਾ ਵਿਆਹ ਕੀਤਾ ਹੈਗਾ।
ਵਧਾਈਆਂ ਭੈਣੇ ਤੁਹਾਨੂੰ ਵੀ।
ਹੋਰ ਠੀਕ ਠਾਕ ਨੇ ਸਹੁਰੇ ਉਹਦੇ? ਵਧੀਆ ਨੇ?
ਹਾਂ, ਵਧੀਆ ਨੇ।
ਚੱਲ ਵਧੀਆ ਹੋਇਆ ਤਾਂ ਹਨਾ।
ਹੋਰ।
ਹੋਰ ਵਧੀਆ ਨਿਬੜ ਗਿਆ।
ਹਾਂ ਨਾ, ਬਹੁਤ ਵਧੀਆ ਪਰਿਵਾਰ ਹੈ।
ਬਹੁਤ ਵਧੀਆ ਹੋ ਗਿਆ। ਹੋਰ ਪਰਿਵਾਰ ਵਧੀਆ ਹੈਗਾ?
ਹਾਂ,
ਪ੍ਰਾਹੁਣਾ ਕੀ ਕਰਦਾ ਹੈਗਾ?
ਪ੍ਰਾਹੁਣਾ ਤਾਂ ਭੈਣੇ ਉੱਥੇ ਹੀ ਲੱਗਿਆ ਵਿਆ ਜਿੱਥੇ ਲਵੀ ਨੌਕਰੀ ਕਰਦੀ ਐ, ਉੱਥੇ ਇਕੱਠੇ ਹੀ ਲੱਗੇ ਵੇ ਨੇ ਇੱਕੋ ਥਾਈਂ।
ਚੱਲ ਵਧੀਆ ਹੋਇਆ ਤਾਂ। ਹੋਰ ਘਰ ਪਰਿਵਾਰ ਕਿਵੇਂ ਹੈਗਾ? ਕਿੰਨੇ ਕੁ ਜੀ ਨੇ ਘਰੇ?
ਜੀ ਤਾਂ ਭੈਣੇ ਕਿਹੜੇ ਨੇ, ਦੋਨੇ ਭੈਣ ਭਰਾ ਹੀ ਸੀਗੇ। ਭੈਣ ਵੱਡੀ ਐ, ਉਹਨੇ ਵਿਆਹ ਨਹੀਂ ਕਰਾਇਆ ਹੋਇਆ, ਉਹਨੇ ਛੋਟਾ ਜਿਹਾ ਪਾਲ ਕੇ ਇਹਨੂੰ ਵਿਆਹ ਤਾ।
ਅੱਛਾ, ਫਿਰ ਤਾਂ ਨਣਦ ਸਾਰੀ ਉਮਰ ਕੁੜੀ ਕੋਲ ਹੀ ਰਹੂਗੀ, ਹਨਾ?
ਹੋਰ ਭੈਣੇ, ਇਹਨਾਂ ਕੋਲ ਹੀ ਰਹੂਗੀ, ਹੋਰ ਉਹਦਾ ਹੈ ਵੀ ਕੌਣ ਜਿਹਦੇ ਕੋਲੇ ਜਾਊਗੀ?
ਲੈ ਦੱਸ, ਇਹ ਤਾਂ ਔਖਾ ਹੀ ਹੋ ਗਿਆ ਹਨਾ, ਸਾਰੀ ਉਮਰ ਹੀ ਫਿਰ ਨਾਲ ਹੀ ਰਹੂਗੀ ਉਹ ਤਾਂ ਕੁੜੀ।
ਹਾਂ ਭੈਣੇ, ਨਾਲ ਹੀ ਰਹਿਣਾ ਪਊਗਾ, ਪਰ ਉਹ ਲਵੀ ਕਹਿੰਦੀ ਸੀ ਵੀ ਭੈਣ ਦਾ ਸੁਭਾਅ ਬਹੁਤ ਵਧੀਆ।
ਸੁਭਾਅ ਦਾ ਤਾਂ ਬਾਅਦ ਚ ਹੀ ਪਤਾ ਲੱਗਦਾਗਾ, ਇਹ ਤਾਂ ਸੱਸਾਂ ਵਾਲਾ ਹੀ ਕੰਮ ਕਰੂਗੀ ਮੈਨੂੰ ਲੱਗਦਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜਦੋਂ ਕੁੜੀ ਆਊਗੀ ਉਹਨੂੰ ਸਮਝਾ ਦੀ, ਬਹੁਤਾ ਨਾ ਨਣਦ ਦੇ ਥੱਲੇ ਲੱਗੀ ਰਹੇ, ਨਹੀਂ ਤਾਂ ਨਣਦ ਨੇ ਰੋਹ ਪਾ ਕੇ ਰੱਖਣਾ ਲਵੀ ਤੇ, ਉਹਦੀ ਹੀ ਮਰਜ਼ੀ ਚੱਲੂਗੀ ਘਰੇ ਤਾਂ ਫਿਰ। ਲਵੀ ਤਾਂ ਖਾਣ ਪਹਿਨਣ ਤੋਂ ਵੀ ਤਰਸ ਜੂਗੀ।
ਹਾਂ ਭੈਣੇ, ਗੱਲ ਤਾਂ ਤੇਰੀ ਵੀ ਠੀਕ ਹੈ, ਪਰ ਮੈਂ ਤਾਂ ਇੰਨੀ ਸੋਚੀ ਹੀ ਨਹੀਂ।
ਤਾਂ ਹੀ ਤਾਂ ਤੈਨੂੰ ਕਹਿਣੀ ਐ, ਤੇਰੇ ਦੋ ਧੀਆਂ ਨੇ, ਜੇ ਨਣਦ ਨੇ ਐਂ ਰੋਬ ਪਾ ਕੇ ਰੱਖਿਆ ਤਾਂ ਲਵੀ ਤਾਂ ਉਰੇ ਆ ਕੇ ਬਹਿ ਜੂਗੀ, ਫਿਰ ਛੋਟੀ ਦਾ ਰਿਸ਼ਤਾ ਕੌਣ ਲਊਗਾ?
ਗੱਲ ਤਾਂ ਤੇਰੀ ਠੀਕ ਹੈ। ਜਦੋਂ ਹੁਣ ਲਵੀ ਇੱਥੇ ਆਈ ਨਾ ਮੇਰੇ ਕੋਲੇ ਰਹਿਣ ਵਾਸਤੇ, ਮੈਂ ਉਹਨੂੰ ਪੂਰੀ ਸਮਝਾ ਕੇ ਤੋਰੂੰਗੀ।
ਚੱਲ ਠੀਕ ਐ, ਮੈਂ ਤਾਂ ਤੈਨੂੰ ਆਪਦੇ ਕਰਕੇ ਸਮਝਾਉਣੀ ਐ, ਕੰਮ ਆਉਣ ਵਾਲੀਆਂ ਗੱਲਾਂ ਨੇ।
ਕੋਈ ਨਾ, ਤੂੰ ਜਮਾ ਫਿਕਰ ਨਾ ਕਰ, ਮੈਂ ਆਈ ਨੂੰ ਐਨ ਪੂਰਾ ਸਮਝਾ ਦੂੰ।
ਠੀਕ ਐ, ਚੱਲ ਚੰਗਾ।
ਭੈਣ ਪੁੱਤ, ਮੈਂ ਤੇਰੀ ਤਾਈ ਦੀਆਂ ਗੱਲਾਂ ਸੁਣ ਕੇ ਡਰ ਗਈ ਵੀ ਕਿਤੇ ਮੇਰੀ ਕੁੜੀ ਨੂੰ ਤੰਗ ਕਰਕੇ ਇੱਥੇ ਨਾ ਭੇਜ ਦੇਣ, ਕਿਉਂ ਮੈਂ ਛੋਟੀ ਦਾ ਵੀ ਵਿਆਹ ਕਰਨਾ, ਉਹਦਾ ਰਿਸ਼ਤਾ ਫਿਰ ਕੌਣ ਲਊਗਾ? ਇਹੀ ਸੋਚ ਕੇ ਪੁੱਤ ਮੈਂ ਤੈਨੂੰ ਸਿਖਾਤਾ ਵੀ ਨਣਦ ਦੇ ਹੇਠਾਂ ਲੱਗ ਕੇ ਨਾ ਰਹੀਂ, ਪਰ ਮੈਨੂੰ ਕੀ ਪਤਾ ਸੀ ਵੀ ਮੇਰੀਆਂ ਗੱਲਾਂ ਦਾ ਆਹ ਨਤੀਜਾ ਨਿਕਲੂਗਾ।
ਚਲੋ ਮੰਮੀ, ਕਿਹਨੂੰ ਦੋਸ਼ ਦਵਾਂ, ਮੇਰੀ ਤਾਂ ਤਕਦੀਰ ਹੀ ਮਾੜੀ ਸੀ।
ਚਲ ਕੋਈ ਨਾ ਪੁੱਤ, ਚੁੱਪ ਕਰ ਜਾ।
ਮੰਮੀ, ਹੁਣ ਨਹੀਂ ਇਹ ਰਿਸ਼ਤਾ ਨਿਭਣਾ, ਹੁਣ ਤਾਂ ਮੈਂ ਸਹਿਨ ਕਰ ਹੀ ਦਿੰਨੀ ਆ।
ਹੁਣ ਇਹ ਸਾਈਨਾਂ ਦੀ ਲੋੜ ਨਹੀਂ ਹੈਗੀ, ਮੈਂ ਤਾਂ ਤੈਨੂੰ ਲੈਣ ਆਇਆ।
ਲੈ ਪੁੱਤ, ਮੈਂ ਕੁਰਸੀ ਲੈ ਕੇ ਆਉਣੀ ਆ।
ਜੀ, ਅੱਜ ਮੈਨੂੰ ਬਹੁਤ ਖੁਸ਼ੀ ਹੈ ਜਿਹੜਾ ਤੁਸੀਂ ਫੈਸਲਾ ਲਿਆ ਹੈ, ਤਲਾਕ ਦੇ ਕਾਗਜ਼ ਪਾੜਤੇ ਨੇ। ਮੈਂ ਸੱਚੇ ਦਿਲ ਨਾਲ ਤੁਹਾਡੇ ਤੋਂ ਵੀ ਮਾਫੀ ਮੰਗਦੀ ਹਾਂ ਤੇ ਦੀਦੀ ਤੋਂ ਵੀ ਮੰਗੂੰਗੀ ਜਾ ਕੇ। ਜਿਹੜੀਆਂ ਵੀ ਮੈਂ ਗਲਤੀਆਂ ਕੀਤੀਆਂ ਨੇ ਨਾ, ਉਹਨਾਂ ਦਾ ਮੈਨੂੰ ਅੱਜ ਦਿਲੋਂ ਪਛਤਾਵਾ ਹੈ।
ਲਵੀ, ਜਿਹੜਾ ਇਹ ਰਿਸ਼ਤਾ ਬਚਿਆ ਨਾ ਆਪਣਾ, ਇਹ ਭੈਣ ਦੇ ਕਰਕੇ ਹੀ ਬਚਿਆ। ਮੈਂ ਤਾਂ ਤੈਨੂੰ ਹੁਣ ਵੀ ਕਹਿਣਾ ਵੀ ਜ਼ਿੰਦਗੀ 'ਚ ਕਦੇ ਵੀ ਦੁਬਾਰੇ ਇਹੋ ਜਿਹੀ ਗਲਤੀ ਨਾ ਕਰੀ, ਮੇਰੀ ਭੈਣ ਨੂੰ ਤੰਗ ਨਾ ਕਰੀ।
ਨਾ ਜੀ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ, ਸਾਰੀ ਜ਼ਿੰਦਗੀ ਤੁਹਾਨੂੰ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਆਊਗੀ।
ਲੈ ਪੁੱਤ, ਤੁਸੀਂ ਬੈਠੋ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ, ਨਾਲੇ ਚਾਹ ਧਰ ਆਉਂਗੀ।
ਠੀਕ ਹੈ ਮੰਮੀ, ਚੱਲ ਤੂੰ ਵੀ ਆਪਦੇ ਪਾ ਲਾ ਬੈਗ 'ਚ ਕੱਪੜੇ, ਚੱਲੀਏ ਫਿਰ।
ਠੀਕ ਹੈ ਜੀ।
ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ, ਪਹਿਲਾਂ ਤਾਂ ਇਹ ਦੱਸੋ ਵੀ ਸਾਡੀ ਇਹ ਸੀਰੀਜ਼ ਤੁਹਾਨੂੰ ਕਿਵੇਂ ਲੱਗੀ? ਜੇ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਦੇ ਨੀਚੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਸੀਂ ਆਉਣ ਵਾਲੀ ਸੀਰੀਜ਼ ਵੀ ਬਹੁਤ ਵਧੀਆ ਲੈ ਕੇ ਆਈਏ ਤੁਹਾਡੇ ਸਾਹਮਣੇ।
ਦੇਖੋ ਜੀ, ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਕਦੇ ਆਪਦੇ ਬੱਚੇ ਨੂੰ ਗਲਤ ਸਿੱਖਿਆ ਨਾ ਦਿਓ। ਜੇ ਗਲਤ ਸਿੱਖਿਆ ਮਾਂ ਨੇ ਦਿੱਤੀ ਤਾਂ ਗੱਲ ਤਲਾਕ ਤੱਕ ਪਹੁੰਚ ਗਈ।
ਕਦੇ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਦਾ ਘਰ ਖਰਾਬ ਨਾ ਕਰੋ। ਬਾਕੀ ਜੇ ਕਿਸੇ ਇਨਸਾਨ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਹਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਜੇ ਉਹ ਦੁਬਾਰਾ ਫੇਰ ਗਲਤੀ ਕਰਦਾ ਹੈ ਤਾਂ ਫੇਰ ਉਹ ਸਜ਼ਾ ਦਾ ਹੱਕਦਾਰ ਹੈ।
ਹਾਂਜੀ, ਜੇ ਇਹ ਸਾਰੀ ਵੀਡੀਓ ਤੁਹਾਨੂੰ ਸਾਰੇ ਪਾਰਟ ਸਾਡੇ ਵਧੀਆ ਲੱਗੇ ਹੋਣ ਤਾਂ ਲਾਈਕ ਕਮੈਂਟ ਤਾਂ ਕਰਨੇ ਹੀ ਕਰਨੇ ਨੇ, ਪਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਹੋਰ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਸਾਹਮਣੇ ਵਧੀਆ ਵਧੀਆ ਲੈ ਕੇ ਆਈਏ ਜੀ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਦੇਖ ਰਹੇ ਨੇ ਸਾਡਾ ਚੈਨਲ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਆ ਸਕਣ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ।